ਭਾਈ ਮੁੱਖ ਮੰਤਰੀ ਸਾਹਿਬ ਦਾ ਇਹ ਜਿਹੜਾ ਵਿਵਹਾਰ ਹੈਗਾ ਇਹ ਜਿਵੇਂ ਨਿਆਣੇ ਕਰਦੇ ਹੁੰਦੇ ਆ ਇਹ ਉਸ ਤਰ੍ਹਾਂ ਦਾ ਵਿਵਹਾਰ ਹੈ। ਉਹ ਹੀ ਕਿਸਾਨ ਯੂਨੀਅਨ ਦੇ ਲੋਕ ਹੈ ਜਿਨ੍ਹਾਂ ਦਾ ਜਿਨ੍ਹਾਂ ਨੂੰ ਇਹ ਆਂਦਾ ਤਾਂ ਕਹਿੰਦੇ ਸੀ ਤੇ ਕਹਿੰਦੇ ਸੀ ਵੀ ਅਸੀਂ ਇਹਨਾਂ ਨਾਲ ਅਲਾਈਅੰਸ ਕਰਕੇ ਸਰਕਾਰ ਬਣਾਉਣੀ ਹੈ। ਕੱਲ ਜੋ ਸੀਨ ਹੋਇਆ ਮੀਟਿੰਗ ਦੇ ਵਿੱਚ ਸਾਰਾ ਕਿਸਾਨਾਂ ਵਾਲਾ ਮੁੱਖ ਮੰਤਰੀ ਦਾ ਕਿਵੇਂ ਵੇਖਦੋ ਜਿ ਡਿਟੇਨ ਵੀ ਕੀਤੇ ਗਏ ਨੇ ਕੁਝ ਆ ਗੁਰੂ ਗੁਰੂ ਮਾਨਸਾ ਬਾਈ ਮੁੱਖ ਮੰਤਰੀ ਸਾਹਿਬ ਦਾ ਇਹ ਜਿਹੜਾ ਵਿਵਹਾਰ ਹੈਗਾ ਇਹ ਜਿਵੇਂ ਨਿਆਣੇ ਕਰਦੇ ਹੁੰਦੇ ਆ ਇਹ ਉਸ ਤਰ੍ਹਾਂ ਦਾ ਵਿਵਹਾਰ ਹੈ ਇਸ ਤਰ੍ਹਾਂ ਤੁਹਾਡੀ ਗੱਲ ਅਗਰ ਨਹੀਂ ਸੁਣੀ ਜਾ ਰਹੀ ਜਾਂ ਤੁਹਾਡੀ ਗੱਲ ਮੰਨੀ ਨਹੀਂ ਜਾ ਰਹੀ ਇਹਦਾ ਮਤਲਬ ਇਹ ਥੋੜੀ ਹੈ ਕਿ ਮੁੱਖ ਮੰਤਰੀ ਸਾਹਿਬ ਮੀਟਿੰਗ ਚ ਉੱਠ ਕੇ ਚਲੇ ਜਾਣ ਜਾਂ ਮੀਟਿੰਗ ਛੱਡ ਕੇ ਚਲੇ ਜਾਣ ਤੁਸੀਂ ਉਹਨਾਂ ਨਾਲ ਗੱਲਬਾਤ ਕਰੋ ਜੇ ਗੱਲਬਾਤ ਨਹੀਂ ਸਿਰੇ ਚੜਦੀ ਤਾਂ ਦੁਬਾਰੇ ਟਰਾਈ ਕਰਨੀ ਹੈ ਕਿਉਂਕਿ ਜਿਹੜਾ ਮੁਖੀ ਹੁੰਦਾ ਹੈ ਕਿਸੇ ਵੀ ਚੀਜ਼ ਦਾ ਪੰਜਾਬ ਦਾ ਮੁੱਖ ਮੰਤਰੀ ਜੇ ਇਸ ਤਰ੍ਹਾਂ ਸੰਗਠਨਾ ਨਾਲ ਗੱਲ ਕਰੇਗਾ ਨਹੀਂ ਔਰ ਪੈਨਿਕ ਕ੍ਰੀਏਟ ਕਰੇਗਾ ਗੁੱਸਾ ਆਏਗਾ ਔਰ ਇਹ ਨਾਲ ਗੱਲ ਵਿਗੜ ਜਾਣੀ ਹੈ ਔਰ ਆਦਾ ਕਦੇ ਨਹੀਂ ਹੋਇਆ ਇਹ ਉਹੀ ਕਿਸਾਨ ਯੂਨੀਅਨ ਦੇ ਲੋਕ ਹੈ ਜਿਨ੍ਹਾਂ ਦਾ ਜਿਨ੍ਹਾਂ ਨੂੰ ਇਹ ਆਂਦਾਤਾ ਕਹਿੰਦੇ ਸੀ ਤੇ ਕਹਿੰਦੇ ਸੀ ਵੀ ਅਸੀਂ ਇਹਨਾਂ ਨਾਲ ਅਲਾਇੰਸ ਕਰਕੇ ਸਰਕਾਰ ਬਣਾਉਣੀ ਹੈ ਅੱਜ ਉਹੀ ਆਂਦਾਤਾ ਅੱਜ ਉਹੀ ਕਿਸਾਨ ਯੂਨੀਅਨ ਦੇ ਜਿਹੜੇ ਲੋਗ ਨੇ ਆਗੂ ਨੇ ਅੱਜ ਉਹਨਾਂ ਦੀ ਫੜੋ ਫੜਾਈ ਹੋ ਰਹੀ ਹੈ ਥੋੜਾ ਜਿਹਾ ਕਿਸਾਨ ਯੂਨੀਅਨ ਨੂੰ ਵੀ ਇਸ ਗੱਲ ਦਾ ਚਾਨਣ ਹੋ ਗਿਆ ਕਿ ਯਾਰ ਜਿਸ ਪ੍ਰਕਾਰ ਇਹ ਤਾਂ ਕਦੇ ਨਹੀਂ ਹੋਇਆ ਕਿ ਸਰਦਾਰ ਰੁਲਦੂ ਸਿੰਘ ਨੂੰ ਫੜ ਲਿਆ ਗਿਆ ਬਲਬੀਰ ਸਿੰਘ ਰਾਜੇਵਾਲ ਸਾਹਿਬ ਨੂੰ ਫੜ ਲਿਆ ਗਿਆ ਉਗਰਾਹਾ ਸਾਹਿਬ ਦੇ ਘਰੋਂ ਪੁਲਿਸ ਫਿਰਦੀ ਐ ਇਧਰ ਉਧਰ ਭਾਲਦੀ ਐ ਕਿਸਾਨ ਆਗੂਆਂ ਨੂੰ ਫੜ ਲਿਆ ਕਿ ਜਿਵੇਂ 테러ਰਿਸਟ ਹੁੰਦੇ ਨੇ ਇਹ ਇੰਜ ਲੱਗਦਾ ਹੈ ਕਿ ਇਹ ਗੱਲ ਹੁਣ ਬੀਜੇਪੀ ਜਿਹੜੀ ਹੈਗੀ ਆ ਅਮਿਤ ਸ਼ਾ ਦੇ ਕਹਿਣ ਦੇ ਮੁਤਾਬਕ ਪੰਜਾਬ ਸਰਕਾਰ ਸਾਰਾ ਤਾਣਾ ਬਾਣਾ ਰਚ ਰਹੀ ਹੈ ਸੋ ਇਹ ਉਦਾਂ ਦੀ ਪੂਰੀ ਮੈਨੂੰ ਲੱਗਦਾ ਇਹ ਯੋਜਨਾਬੰਦੀ ਤਰੀਕੇ ਦੇ ਨਾਲ ਇਹ ਕੰਮ ਹੋ ਰਿਹਾ ਹੈ ਔਰ ਇਹ ਬਿਲਕੁਲ ਗਲਤ ਕੰਮ ਹੈ ਇਸ ਤਰ੍ਹਾਂ ਤੁਸੀਂ ਲੋਕਾਂ ਦੀ ਆਵਾਜ਼ ਨੂੰ ਔਰ ਖਾਸ ਕਰਕੇ ਕਿਸਾਨਾਂ ਦੀ ਆਵਾਜ਼ ਨੂੰ ਤੁਸੀਂ ਦਬਾ ਨਹੀਂ ਸਕਦੇ। ਤੋਂ ਅਸੀਂ ਕਿਸਾਨਾਂ ਦੇ ਨਾਲ ਹੈ ਕਾਂਗਰਸ ਪਾਰਟੀ ਨਾਲ ਹੈ। ਮੈਂ ਸਮੁੱਚੇ ਸਾਡੇ ਲੋਕ ਲੀਡਰਸ਼ਿਪ ਨੂੰ ਔਰ ਸਾਡੇ ਐਮ.ਐਲ.ਏ ਸਹਿਬਾਨਾਂ ਨੂੰ ਇਹ ਬੇਨਤੀ ਕਰਾਂਗਾ ਕਿ ਜਿੱਥੇ-ਜਿੱਥੇ ਕਿਸਾਨਾਂ ਨੂੰ ਸਾਡੀ ਲੋੜ ਹੈ ਅਸੀਂ ਉੱਥੇ ਉਹਨਾਂ ਦੇ ਨਾਲ ਖੜੇ ਨਜ਼ਰ ਆਵਾਂ। ਤੁਹਾਨੂੰ ਲੱਗਦਾ ਵੀ ਦਿੱਲੀ ਇਲੈਕਸ਼ਨ ਤੋਂ ਬਾਅਦ ਜਿਸ ਤਰ੍ਹਾਂ ਦਾ ਮੂਡ ਅਪਣਾਇਆ ਜਾ ਰਿਹਾ ਪੰਜਾਬ ਚ ਉਹ ਨਸ਼ਿਆਂ ਨੂੰ ਲੈ ਕੇ ਵੀ ਅਸਰ ਦਾ ਕੁਝ 3 ਸਾਲ ਪਹਿਲੇ ਜਿਹੜੇ ਦੇਖੋ ਨਸ਼ੇ ਦੀ ਗੱਲ ਹੈ 3 ਸਾਲਾਂ ਦੇ ਸੁੱਤੇ ਪਏ ਸੀ ਉਹ ਲੋਕਾਂ ਦੇ ਘਾਟ ਆ ਹੀ ਜਾਂਦੇ ਠੀਕ ਹੈ ਅਸੀਂ ਇਹ ਨਹੀਂ ਕਹਿੰਦੇ ਵੀ ਕਿਸੇ ਨਸ਼ੇੜੀ ਨੂੰ ਬਖਸ਼ਣਾ ਚਾਹੀਦਾ ਲੇਕਿਨ ਇਹ ਤਾਂ ਛੋਟੀਆਂ-ਛੋਟੀਆਂ ਮੱਛੀਆਂ ਐ ਤੁਸੀਂ ਕੀ ਦਿਖਾਉਣਾ ਚਾਹੁੰਦੇ ਹੋ ਪੁਲਿਸ ਬਾਜ਼ਾਰਾਂ ਦੇ ਵਿੱਚ ਕਿਸ ਤਰ੍ਹਾਂ ਸਾਰੇ ਡੀਆਈਜੀ ਆਈਜੀ ਇਹ 3 ਸਾਲਾਂ ਬਾਅਦ ਕਿਉਂ ਯਾਦ ਆਈ ਜਿਹੜਾ ਕੋਈ ਵੱਡਾ ਮਗਰਮੱਛ ਹੈ ਕੀ ਤੁਸੀਂ ਉਹਦਾ ਕੋਈ ਘਰ ਵੀ ਢਾਓ ਦੋ ਦੋ ਮਰਲੇ ਤਿੰਨ ਤਿੰਨ ਮਰਲਿਆਂ ਦੇ ਘਰਾਂ ਵਾਲਿਆਂ ਦੇ ਦਾ ਜੀਸੀਬੀਆਂ ਲੈ ਗਏ ਤੇ ਜਿਹੜੇ ਵੱਡੇ ਵੱਡੇ ਮਗਰਮੱਛਾ ਹੈ ਉਹਨਾਂ ਦੇ ਵੱਲ ਹਜੇ ਤੱਕ ਤੁਸੀਂ ਝਾਤ ਨਹੀਂ ਮਾਰੀ ਜਿੰਨਾ ਚਿਰ ਮਗਰਮੱਛਾਂ ਦੇ ਹੱਥ ਨਹੀਂ ਪੌਂਦੀ ਉਹਨਾਂ ਚਿੱਕਰ ਨਸ਼ੇ ਤੇ ਰੋਕਥਾਮ ਨਹੀਂ ਲੱਗਣੀ ਕਿੰਨੇ ਦਿਨ ਤੁਸੀਂ ਡਰਾਈਵ ਸ਼ੁਰੂ ਕਰੋਗੇ ਕੇਵਲ ਲੋਕਾਂ ਦੀਆਂ ਅੱਖਾਂ ਦੇ ਵਿੱਚ ਘੱਟਾ ਪਾਉਣ ਦੀ ਸਾਜ਼ਿਸ਼ ਹੈ ਕਿ ਅਸੀਂ ਨਸ਼ੇ ਦੇ ਬਾਰੇ ਕਰ ਰਹੇ 3 ਸਾਲ ਦੇ ਇਹੀ ਮੁੱਖ ਮੰਤਰੀ ਸਾਹਿਬ ਕੀ ਸੁੱਤੇ ਬੈਸੀਏ ਕਿ ਉਹ ਜਿਹੜਾ ਹੈਗਾ ਅੱਜ ਤਸਦੀਲਦਾਰਾ ਖਿਲਾਫ ਵੀ ਕੁਝ ਇਸ ਤਰ੍ਹਾਂ ਦਾ ਰਿਐਕਸ਼ਨ ਹੈ ਮੁੱਖ ਮੰਤਰੀ ਆਪਖਰੜ ਤਸਦੀਲ ਦੇ ਵਿੱਚ ਨੇ ਕਹਿੰਦੇ ਜੇ ਹੜਤਾਲ ਵਾਪਸ ਲੈ ਲੋਗੇ ਠੀਕ ਨਹੀਂ ਤਾਂ ਜਨਤਾ ਫੈਸਲਾ ਕਰੂ ਕਿੱਥੇ ਜਾਣਾ ਹੈਗਾ ਤੇ ਕਾਨੂੰਨ ਕੋਦ ਨੂੰ ਅਧਿਕਾਰ ਦੇ ਦਿੱਤੇ ਗਿਆ ਰਜਿਸਟਰੀਆਂ ਦੇ ਦੇਖੋ ਮੈਂ ਇਹ ਕਹਿਣਾ ਕਿ ਹਰ ਵਰਗ ਨਾ ਫਰੰਟ ਨਹੀਂ ਖੋਲ ਸਕਦੇ ਤੁਸੀਂ ਜਿੱਥੋਂ ਤੱਕ ਹੈਗੀ ਹੈ ਤਸਦੀਲਦਾਰਾ ਨਹੀਂ ਮੈਂ ਤਸਦੀਲਦਾਰਾ ਨੂੰ ਕਿਸੇ ਨੂੰ ਸਲਾਉਂਦਾ ਨਹੀਂਗਾ ਕਿਉਂਕਿ ਬਹੁਤ ਸਾਰੇ ਮਾੜੇ ਹਾਲਾਤ ਜਿਹੜੇ ਕਚਹਿਰੀਆਂ ਦੇ ਵਿੱਚ ਆਮ ਜਨਤਾ ਦੇ ਅਸੀਂ ਜਿਹੜੇ ਲੇਕਿਨ ਇਸ ਤਰ੍ਹਾਂ ਕੋਆਰਡੀਨੇਸ਼ਨ ਟੁੱਟ ਜਾਂਦੀ ਹੈ ਤੁਸੀਂ ਤਹਿਸੀਲਦਾਰਾਂ ਨਾਲ ਬਾਟ ਕੇ ਉਹਨਾਂ ਦੀ ਗੱਲ ਸੁਣੋ ਕੀ ਉਹਨਾਂ ਦੀ ਮੰਗ ਹੈ ਫਿਰ ਉਹਰੇ ਤੇ ਗੌਰ ਫਰਮਾਓ ਤੁਸੀਂ ਆਪਣੇ ਆਪ ਹੀ ਕਹਦੇ ਹੋ ਵੀ ਫਲਾਣੇ ਛੁੱਟੀ ਦੇ ਚਲੇ ਜਾਓ ਇਹ ਵੀ ਗੱਲ ਠੀਕ ਨਹੀਂ ਹੈ ਅੱਜ ਹਰ ਵਰਗ ਧਰਨੇ ਤੇ ਹੈ ਹਾਂ ਕਚੈਰੀਆਂ ਦੇ ਵਿੱਚ ਆਮ ਜਨਤਾ ਵੀ ਬਹੁਤ ਸਾਰੇ ਐਸੇ ਲੋਕਾਂ ਤੋਂ ਪਰੇਸ਼ਾਨ ਹੈ ਲੋਕ ਕਚੈਰੀਆਂ ਦੇ ਵਿੱਚ ਵਿਚਾਰੇ ਰਜਿਸਟਰੀਆਂ ਕਰਾਉਣ ਨਹੀਂੋਂ ਪਰੇਸ਼ਾਨ ਨੇ ਬਹੁਤ ਵੱਡੀ ਪੈਸੇ ਦੀ ਡਿਮਾਂਡ ਹੁੰਦੀ ਹੈ ਪਰ ਮੇਰੇ ਚ ਸਾਰਿਆਂ ਨੂੰ ਗਲਤ ਨਹੀਂ ਕਹਿ ਸਕਦਾ ਕਿ ਸਾਰੇ ਤਹਿਸੀਲਦਾਰ ਗਲਤ ਹੈ ਜਿਹੜੇ ਗਲਤ ਆ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਤੇ ਦੂਜਿਆਂ ਦੀ ਗੱਲ ਸੁਣ ਕੇ ਪੂਰੇ ਤੇ ਗੌਰ ਵੀ ਫਰਮਾਉਣਾ ਚਾਹੀਦਾ ਤਾਂ ਜੋ ਅਸੀਂ ਤੇ ਜੇ ਮੁੱਖ ਮੰਤਰੀ ਸਾਹਿਬ ਆਪ ਹੀ ਕਹਿਣਗੇ ਵੀ ਜਾਂਦੇ ਰਹੋ ਸਾਰਾ ਫਿਰ ਇਹ ਦੋ ਬਦਮਾਸ਼ਾਂ ਨੂੰ ਕਹਿ ਦਿਓ ਕਿਉਂ ਜਾਂਦੇ ਰਹੋ ਬਈ ਤਨਖਾਹ ਨਹੀਂ ਲੈਂਦੇ ਤੁਸੀਂ ਬਾਟ ਕੇ ਉਹਨਾਂ ਦੀ ਗੱਲ ਕਰੋ ਜਿਹੜੀਆਂ ਕੋਈ ਮਾੜੀਆਂ ਮੱਛੀਆਂ ਹੈ ਉਹਨਾਂ ਦੇ ਕਾਰਵਾਈ ਕਰਕੇ ਉਹਨਾਂ ਨੂੰ ਡਿਸਮਿਸ ਕਰੋ ਐਸੇ ਤਹਿਸੀਲਦਾਰਾਂ ਨੂੰ ਪੂਲੀ ਇਲੈਕਸ਼ਨ ਤੋਂ ਬਾਅਦ ਕੇਦਰੀਵਲ ਪੰਜ ਤੋਂ 15 ਮਾਰਚ 10 ਦਿਨ ਆ ਰਹੇ ਆ ਪੰਜਾਬ ਕੋਈ ਆਫਤਾ ਕੋਈ ਸਾਧਨਾ ਵਗੈਰਾ ਦਾ ਕੋਈ ਹੋ ਰਿਹਾ ਜਾਂ ਕਿਵੇਂ ਦੇਖ ਚਲੋ ਭਈ ਸਾਧਨਾ ਹੁਣ ਵਿਲੈਨ ਸਾਧਨਾ ਹੀ ਕਰਨੀ ਹੋਣ ਹੁਣ ਕੋਈ ਕੰਮ ਤਾਂ ਹੈ ਨਹੀਂਗਾ ਸੇ ਮੈਂ ਤੇ ਲੁਧਿਆਣਾ ਇਲੈਕਸ਼ਨ ਸੋ ਮੇਰੇ ਕਹਿਣ ਦਾ ਮਤਲਬ ਕੀ ਏ ਪਤਾ ਨਹੀਂ ਹੁਣ ਮੈਂ ਹੁਣ ਇਹ ਤਾਂ ਨਹੀਂ ਕਹਿ ਸਕਦਾ ਵੀ ਉਹ ਪੰਜਾਬ ਕਿਉਂ ਆ ਰਹੇ ਮੈਨੂੰ ਤਾਂ ਕੋਈ ਇਤਰਾਜ਼ ਨਹੀਂ ਪੰਜਾਬ ਆਉਣ ਜੀ ਸਕਦੇ ਹੁਣ ਸਾਧਨਾ ਕਰਨ ਲੈਕਿਨ ਹੁਣ ਜਿਹੜਾ ਕੰਮ ਹੈ ਨਾ ਆਮ ਆਦਮੀ ਪਾਰਟੀ ਦਾ ਚਾਹੇ ਉਹ ਸਾਧਨਾ ਕਰ ਲੈਣ ਤੇ ਚਾਹੇ ਆ ਜਾਣ ਤੇ ਚਾਹੇ ਨਾ ਆਉਣ ਚਾਹੇ ਪੂਰਾ ਫੇਰਾ ਕਰ ਲੈਣ ਚਾਹੇ ਜੋ ਮਰਜੀ ਕਰ ਲੈਣ ਹੁਣ ਕੰਮ ਨਿਭੜ ਗਿਆ ਹੈ ਹੁਣ ਆਮ ਆਦਮੀ ਕਾ ਪਾਰਟੀ ਦਾ ਮੁਕੰਮਲ ਕੰਮ ਜਿਹੜਾ ਹੈ ਪੰਜਾਬ ਚੋ ਨਿਭੜ ਗਿਆ ਹੈ ਹੁਣ ਤਾਂ ਜਨਤਾ ਜੇ ਸਵੇਰੇ ਚੋਣ ਆਜਣ ਤਾਂ ਸਵੇਰੇ ਦਸਦੇ ਵੀ ਹਾਲਾਤ ਕੀ ਸੋ ਮੁਕੰਮਲ ਤੌਰ ਤੇ ਕੰਮ ਨਿਭੜ ਗਿਆ ਹੈ ਬਾਈ ਮੁੱਖ ਮੰਤਰੀ ਸਾਹਿਬ ਦਾ ਇਹ ਜਿਹੜਾ ਵਿਵਹਾਰ ਹੈਗਾ ਇਹ ਜਿਵੇਂ ਨਿਆਣੇ ਕਰਦੇ ਹੁੰਦੇ ਆ ਇਹ ਉਸ ਤਰ੍ਹਾਂ ਦਾ ਵਿਵਹਾਰ ਹੈ। ਉਹ ਹੀ ਕਿਸਾਨ ਯੂਨੀਅਨ ਦੇ ਲੋਕ ਹੈ ਜਿਨ੍ਹਾਂ ਦਾ ਜਿਨ੍ਹਾਂ ਨੂੰ ਇਹ ਆਂਦਾ ਤਾਂ ਕਹਿੰਦੇ ਸੀ ਤੇ ਕਹਿੰਦੇ ਸੀ ਵੀ ਅਸੀਂ ਇਹਨਾਂ ਨਾਲ ਅਲਾਈਅੰਸ ਕਰਕੇ ਸਰਕਾਰ ਬਣਾਉਣੀ ਹੈ। ਕੱਲ ਜੋ ਸੀਨ ਹੋਇਆ ਮੀਟਿੰਗ ਦੇ ਵਿੱਚ ਸਾਰਾ ਕਿਸਾਨਾਂ ਨਾਲ ਮੁੱਖ ਮੰਤਰੀ ਦਾ ਕਿਵੇਂ ਵੇਖਦੋ ਜਿ ਡਿਟੇਨ ਵੀ ਕੀਤੇ ਗਏ ਨੇ ਕੁਝ ਆ ਗੁਰੂ ਗੁਰੂ ਮਾਨਤਾ ਹੋਣੀ। ਬਾਈ ਮੁੱਖ ਮੰਤਰੀ ਸਾਹਿਬ ਦਾ ਇਹ ਜਿਹੜਾ ਵਿਵਹਾਰ ਹੈਗਾ ਇਹ ਜਿਵੇਂ ਨਿਆਣੇ ਕਰਦੇ ਹੁੰਦੇ ਆ ਇਹ ਉਸ ਤਰ੍ਹਾਂ ਦਾ ਵਿਵਹਾਰ ਹੈ ਇਸ ਤਰ੍ਹਾਂ ਤੁਹਾਡੀ ਗੱਲ ਅਗਰ ਨਹੀਂ ਸੁਣੀ ਜਾ ਰਹੀ ਜਾਂ ਤੁਹਾਡੀ ਗੱਲ ਮੰਨੀ ਨਹੀਂ ਜਾ ਰਹੀ ਇਹਦਾ ਮਤਲਬ ਇਹ ਥੋੜੀ ਹੈ ਕਿ ਮੁੱਖ ਮੰਤਰੀ ਸਾਹਿਬ ਮੀਟਿੰਗ 'ਚ ਉੱਠ ਕੇ ਚਲੇ ਜਾਣ ਜਾਂ ਮੀਟਿੰਗ ਛੱਡ ਕੇ ਚਲੇ ਜਾਣ ਤੁਸੀਂ ਉਹਨਾਂ ਨਾਲ ਗੱਲਬਾਤ ਕਰੋ ਜੇ ਗੱਲਬਾਤ ਨਹੀਂ ਸਿਰੇ ਚੜਦੀ ਤਾਂ ਦੁਬਾਰੇ ਟਰਾਈ ਕਰਨੀ ਹੈ ਕਿਉਂਕਿ ਜਿਹੜਾ ਮੁਖੀ ਹੁੰਦਾ ਹੈ ਕਿਸੇ ਵੀ ਚੀਜ਼ ਦਾ ਪੰਜਾਬ ਦਾ ਮੁੱਖ ਮੰਤਰੀ ਜੇ ਇਸ ਤਰ੍ਹਾਂ ਸੰਗਠਨਾ ਨਾਲ ਗੱਲ ਕਰੇਗਾ ਨਹੀਂ ਔਰ ਪੈਨਿਕ ਕ੍ਰੀਏਟ ਕਰੇਗਾ ਗੁੱਸਾ ਆਏਗਾ ਔਰ ਇਹ ਨਾਲ ਗੱਲ ਵਿਗੜ ਜਾਣੀ ਹੈ ਔਰ ਆਦਾ ਕਦੇ ਨਹੀਂ ਹੋਇਆ ਇਹ ਉਹੀ ਕਿਸਾਨ ਯੂਨੀਅਨ ਦੇ ਲੋਕ ਹੈ ਜਿਨ੍ਹਾਂ ਦਾ ਜਿਨ੍ਹਾਂ ਨੂੰ ਇਹ ਆਂਦਾਤਾ ਕਹਿੰਦੇ ਸੀ ਤੇ ਕਹਿੰਦੇ ਸੀ ਵੀ ਅਸੀਂ ਇਹਨਾਂ ਨਾਲ ਅਲਾਇੰਸ ਕਰਕੇ ਸਰਕਾਰ ਬਣਾਉਣੀ ਹੈ। ਅੱਜ ਉਹੀ ਆਂਦਾਤਾ ਅੱਜ ਉਹੀ ਕਿਸਾਨ ਯੂਨੀਅਨ ਦੇ ਜਿਹੜੇ ਲੋਗ ਨੇ ਆਗੂ ਨੇ ਅੱਜ ਉਹਨਾਂ ਦੀ ਫੜੋ ਫੜਾਈ ਹੋ ਰਹੀ ਹੈ। ਥੋੜਾ ਜਿਹਾ ਕਿਸਾਨ ਯੂਨੀਅਨ ਨੂੰ ਵੀ ਇਸ ਗੱਲ ਦਾ ਚਾਨਣ ਹੋ ਗਿਆ। ਕਿ ਯਾਰ ਜਿਸ ਪ੍ਰਕਾਰ ਇਹ ਤਾਂ ਕਦੇ ਨਹੀਂ ਹੋਇਆ ਕਿ ਸਰਦਾਰ ਰੁਲਦੂ ਸਿੰਘ ਨੂੰ ਫੜ ਲਿਆ ਗਿਆ। ਬਲਬੀਰ ਸਿੰਘ ਰਾਜੇਵਾਲ ਸਾਹਿਬ ਨੂੰ ਫੜ ਲਿਆ ਗਿਆ। ਉਗਰਾਹਾ ਸਾਹਿਬ ਦੇ ਘਰੋਂ ਪੁਲਿਸ ਫਿਰਦੀ ਐ ਇਧਰ ਉਧਰ ਭਾਲਦੀ ਐ ਕਿਸਾਨ ਆਗੂਆਂ ਨੂੰ ਫੜ ਲਿਆ ਕਿ ਜਿਵੇਂ 테러ਰਿਸਟ ਹੁੰਦੇ ਨੇ ਐਂਜ ਲੱਗਦਾ ਐ ਕਿ ਇਹ ਗੱਲ ਹੁਣ ਬੀਜੇਪੀ ਜਿਹੜੀ ਹੈਗੀ ਆ ਅਮਿਤ ਸ਼ਾ ਦੇ ਕਹਿਣ ਦੇ ਮੁਤਾਬਕ ਪੰਜਾਬ ਸਰਕਾਰ ਸਾਰਾ ਤਾਣਾ ਬਾਣਾ ਰਚ ਰਹੀ ਐ ਤੋਂ ਇਹ ਉਦਾਂ ਦੀ ਪੂਰੀ ਮੈਨੂੰ ਲੱਗਦਾ ਇਹ ਯੋਜਨਾਬੰਦੀ ਤਰੀਕੇ ਦੇ ਨਾਲ ਇਹ ਕੰਮ ਹੋ ਰਿਹਾ ਐ ਔਰ ਇਹ ਬਿਲਕੁਲ ਗਲਤ ਕੰਮ ਐ ਇਸ ਸરાਹ ਤੁਸੀਂ ਲੋਕਾਂ ਦੀ ਆਵਾਜ਼ ਨੂੰ ਔਰ ਖਾਸ ਕਰਕੇ ਕਿਸਾਨਾਂ ਦੀ ਆਵਾਜ਼ ਨੂੰ ਤੁਸੀਂ ਦਬਾ ਨਹੀਂ ਸਕਦੇ। ਤੋਂ ਅਸੀਂ ਕਿਸਾਨਾਂ ਦੇ ਨਾਲ ਹੈ ਕਾਂਗਰਸ ਪਾਰਟੀ ਨਾਲ ਹੈ ਮੈਂ ਸਮੁੱਚੇ ਸਾਡੇ ਲੋਕ ਲੀਡਰਸ਼ਿਪ ਨੂੰ ਔਰ ਸਾਡੇ ਐਮਐਲਏ ਸਹਿਬਾਨਾਂ ਨੂੰ ਇਹ ਬੇਨਤੀ ਕਰਾਂਗਾ ਕਿ ਜਿੱਥੇ ਜਿੱਥੇ ਕਿਸਾਨਾਂ ਨੂੰ ਸਾਡੀ ਲੋੜ ਹੈ ਅਸੀਂ ਉੱਥੇ ਉਹਨਾਂ ਦੇ ਨਾਲ ਖੜੇ ਨਜ਼ਰ ਆਵਾਂ। ਤੁਹਾਨੂੰ ਲੱਗਦਾ ਵੀ ਦਿੱਲੀ ਇਲੈਕਸ਼ਨ ਤੋਂ ਬਾਅਦ ਜਿਸ ਤਰ੍ਹਾਂ ਦਾ ਮੂਡ ਅਪਣਾਇਆ ਜਾ ਰਿਹਾ ਪੰਜਾਬ ਚ ਉਹ ਨਸ਼ਿਆਂ ਨੂੰ ਲੈ ਕੇ ਵੀ ਯਸਰ ਦਾ ਕੁਛ 3 ਸਾਲ ਪਹਿਲੇ ਜਿਹੜੇ ਦੇਖੋ ਨਸ਼ੇ ਦੀ ਗੱਲ ਹੈ 3 ਸਾਲਾਂ ਦੇ ਸੁੱਤੇ ਪਏ ਸੀ ਉਹ ਲੋਕਾਂ ਦੇ ਘਟਾ ਹੀ ਜਾਂਦੇ ਠੀਕ ਹੈ ਅਸੀਂ ਇਹ ਨਹੀਂ ਕਹਿੰਦੇ ਵੀ ਕਿਸੇ ਨਸ਼ੇੜੀ ਨੂੰ ਬਖਸ਼ਣਾ ਚਾਹੀਦਾ ਲੇਕਿਨ ਇਹ ਤਾਂ ਛੋਟੀਆਂ-ਛੋਟੀਆਂ ਮੱਛੀਆਂ ਆ ਤੁਸੀਂ ਕੀ ਦਿਖਾਉਣਾ ਚਾਹੁੰਦੇ ਹੋ ਪੁਲਿਸ ਬਾਜ਼ਾਰਾਂ ਦੇ ਵਿੱਚ ਕਿਸ ਤਰ੍ਹਾਂ ਸਾਰੇ ਡੀਆਈਜੀ ਆਈਜੀ ਇਹ 3 ਸਾਲਾਂ ਬਾਅਦ ਕਿਉਂ ਯਾਦ ਆਈ ਜਿਹੜਾ ਕੋਈ ਵੱਡਾ ਮਗਰਮੱਛ ਹੈ ਕੀ ਤੁਸੀਂ ਉਹਦਾ ਕੋਈ ਘਰ ਵੀ ਠਾਓ ਦੋ ਦੋ ਮਰਲੇ ਤਿੰਨ ਤਿੰਨ ਮਰਲਿਆਂ ਦੇ ਘਰਾਂ ਵਾਲਿਆਂ ਦੇ ਦਾ ਜੀਸੀਬੀਆਂ ਲੈ ਗਏ ਤੇ ਜਿਹੜੇ ਵੱਡੇ ਵੱਡੇ ਮਗਰਮੱਛਾ ਹੈ ਉਹਨਾਂ ਦੇ ਵੱਲ ਹਜੇ ਤੱਕ ਤੁਸੀਂ ਝਾਤ ਨਹੀਂ ਮਾਰੀ ਜਿੰਨਾ ਚਿਰ ਮਗਰਮੱਛਾਂ ਦੇ ਹੱਥ ਨਹੀਂ ਪੌਂਦੀ ਉਹਨਾਂ ਚਿੱਕਰ ਨਸ਼ੇ ਤੇ ਰੋਕਥਾਮ ਨਹੀਂ ਲਗਣੀ ਕਿੰਨੇ ਦਿਨ ਤੁਸੀਂ ਡਰਾਈਵ ਸ਼ੁਰੂ ਕਰੋਗੇ ਕੇਵਲ ਲੋਕਾਂ ਦੀਆਂ ਅੱਖਾਂ ਦੇ ਵਿੱਚ ਕੱਟਾ ਪਾਉਣ ਦੀ ਸਾਜ਼ਿਸ਼ ਹੈ ਕਿ ਅਸੀਂ ਨਸ਼ੇ ਦੇ ਬਾਰੇ ਕਰ ਰਹੇ ਹਾਂ 3 ਸਾਲ ਤੋਂ ਇਹੀ ਮੁੱਖ ਮੰਤਰੀ ਸਾਹਿਬ ਕੀ ਸੁੱਤੇ ਪਏ ਸੀ ਯੋ ਜਿਹੜਾ ਹੈਗਾ ਅੱਜ ਤਸਦੀਲਦਾਰਾ ਖਿਲਾਫ ਵੀ ਕੁਝ ਇਸ ਤਰ੍ਹਾਂ ਦਾ ਰਿਐਕਸ਼ਨ ਹੈ ਮੁੱਖ ਮੰਤਰੀ ਆਪਖਰੜ ਤਸਦੀਲ ਦੇ ਵਿੱਚ ਨੇ ਕਹਿੰਦੇ ਜੇ ਹੜਤਾਲ ਵਾਪਸ ਲੈ ਲੋਗੇ ਠੀਕ ਨਹੀਂ ਤਾਂ ਜਨਤਾ ਫੈਸਲਾ ਕਰੂ ਕਿੱਥੇ ਜਾਣਾ ਹੈਗਾ ਤੇ ਕਾਨੂੰਨ ਕੋਦ ਨੂੰ ਅਧਿਕਾਰ ਦੇ ਦਿੱਤੇ ਗਿਆ ਰਜਿਸਟਰੀਆਂ ਦੇ ਦੇਖੋ ਮੈਂ ਇਹ ਕਹਿਣਾ ਕਿ ਹਰ ਵਰਗ ਨਾ ਫਰੰਟ ਨਹੀਂ ਖੋਲ ਸਕਦੇ ਤੁਸੀਂ ਜਿੱਥੋਂ ਤੱਕ ਹੈਗੀ ਹੈ ਤਸਦੀਲਦਾਰਾ ਨਹੀਂ ਮੈਂ ਤਸਦੀਲਦਾਰਾਂ ਨੂੰ ਕਿਸੇ ਨੂੰ ਸਲਾਉਂਦਾ ਨਹੀਂਗਾ ਕਿਉਂਕਿ ਬਹੁਤ ਸਾਰੇ ਮਾੜੇ ਹਾਲਾਤ ਜਿਹੜੇ ਕਚਹਿਰੀਆਂ ਦੇ ਵਿੱਚ ਆਮ ਜਨਤਾ ਦੇ ਅਸੀਂ ਜਿਹੜੇ ਲੇਕਿਨ ਇਸ ਤਰ੍ਹਾਂ ਕੋਆਰਡੀਨੇਸ਼ਨ ਟੁੱਟ ਜਾਂਦੀ ਹੈ ਤੁਸੀਂ ਤਹਿਸੀਲਦਾਰਾਂ ਨਾਲ ਬਾਟ ਕੇ ਉਹਨਾਂ ਦੀ ਗੱਲ ਸੁਣੋ ਕੀ ਉਹਨਾਂ ਦੀ ਮੰਗ ਹੈ ਫਿਰ ਉਹਰੇ ਤੇ ਗੌਰ ਫਰਮਾਓ ਤੁਸੀਂ ਆਪਣੇ ਆਪ ਹੀ ਕਹਿ ਦਿਓ ਵੀ ਫਲਾਣੇ ਛੁੱਟੀ ਦੇ ਚਲੇ ਜਾਓ ਇਹ ਵੀ ਗੱਲ ਠੀਕ ਨਹੀਂ ਹੈ ਅੱਜ ਹਰ ਵਰਗ ਧਰਨੇ ਤੇ ਹੈ ਹਾਂ ਕਚਹਿਰੀਆਂ ਦੇ ਵਿੱਚ ਆਮ ਜਨਤਾ ਵੀ ਬਹੁਤ ਸਾਰੇ ਐਸੇ ਲੋਕਾਂ ਤੋਂ ਪਰੇਸ਼ਾਨ ਹੈ ਲੋਕ ਕਚਹਿਰੀਆਂ ਦੇ ਵਿੱਚ ਵਿਚਾਰੇ ਰਜਿਸਟਰੀਆਂ ਕਰਾਉਣ ਨਹੀਂ ਉਹ ਪਰੇਸ਼ਾਨ ਨੇ ਬਹੁਤ ਵੱਡੀ ਪੈਸੇ ਦੀ ਡਿਮਾਂਡ ਹੁੰਦੀ ਹੈ ਪਰ ਮੈਂ ਇਹ ਇਹ ਸਾਰਿਆਂ ਨੂੰ ਗਲਤ ਨਹੀਂ ਕਹਿ ਸਕਦਾ ਕਿ ਸਾਰੇ ਤਹਿਸੀਲਦਾਰ ਗਲਤ ਹੈ ਜਿਹੜੇ ਗਲਤ ਆ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਤੇ ਦੂਜਿਆਂ ਦੀ ਗੱਲ ਸੁਣ ਕੇ ਉਹਰੇ ਤੇ ਗੌਰ ਵੀ ਫਰਮਾਉਣਾ ਚਾਹੀਦਾ ਹੈ ਤਾਂ ਜੋ ਅਸੀਂ ਤੇ ਜੇ ਮੁੱਖ ਮੰਤਰੀ ਸਾਹਿਬ ਆਪ ਹੀ ਕਹਿਣਗੇ ਵੀ ਜਾਂਦੇ ਰਹੋ ਸਾਰਾ ਫਿਰ ਇਹਦੋਂ ਬਾਅਦ ਮਾਸਟਰਾਂ ਨੂੰ ਕਹਿ ਦਿਓ ਕਿਉਂ ਜਾਂਦੇ ਰਹੋ ਬਈ ਤਨਖਾਹ ਨਹੀਂ ਲੈਂਦੇ ਤੁਸੀਂ ਬਾਟ ਕੇ ਉਹਨਾਂ ਦੀ ਗੱਲ ਕਰੋ ਜਿਹੜੀਆਂ ਕੋਈ ਮਾੜੀਆਂ ਮੱਛੀਆਂ ਐ ਉਹਨਾਂ ਦੇ ਕਾਰਵਾਈ ਕਰਕੇ ਉਹਨਾਂ ਨੂੰ ਡਿਸਮਿਸ ਕਰੋ ਐਸੇ ਤਹਿਸੀਲਦਾਰਾਂ ਨੂੰ ਪੂਲੀ ਇਲੈਕਸ਼ਨ ਤੋਂ ਬਾਅਦ ਕੇਦਰੀਵਲ ਪੰਜ ਤੋਂ 15 ਮਾਰਚ 10 ਦਿਨ ਆ ਰਹੇ ਆ ਪੰਜਾਬ ਕੋਈ ਆਫਤਾ ਕੋਈ ਸਾਧਨਾ ਵਗੈਰਾ ਦਾ ਕੋਈ ਹੋ ਰਿਹਾ ਜਾਂ ਕਿਵੇਂ ਦੇਖ ਚਲੋ ਭਈ ਸਾਧਨਾ ਹੁਣ ਵਿਲੈਨ ਸਾਧਨਾ ਹੀ ਕਰਨੀ ਹੋਣ ਹੁਣ ਕੋਈ ਕੰਮ ਤਾਂ ਹੈ ਨਹੀਂਗਾ ਸੇ ਮੈਂ ਦਿੱਲੀ ਟੂਰਨਾ ਇਲੈਕਸ਼ਨ ਸੋ ਮੇਰੇ ਕਹਿਣ ਦਾ ਮਤਲਬ ਕੀ ਏ ਪਤਾ ਨਹੀਂ ਹੁਣ ਮੈਂ ਹੁਣ ਇਹ ਤਾਂ ਨਹੀਂ ਕਹਿ ਸਕਦਾ ਵੀ ਉਹ ਪੰਜਾਬ ਕਿਉਂ ਆ ਰਹੇ ਮੈਨੂੰ ਤਾਂ ਕੋਈ ਇਤਰਾਜ਼ ਨਹੀਂ ਪੰਜਾਬ ਆਉਣ ਜੀ ਸਕਦੇ ਹੁਣ ਸਾਧਨਾ ਕਰਨ ਲੇਕਿਨ ਹੁਣ ਜਿਹੜਾ ਕੰਮ ਹੈ ਨਾ ਆਮ ਆਦਮੀ ਪਾਰਟੀ ਦਾ ਚਾਹੇ ਉਹ ਸਾਧਨਾ ਕਰ ਲੈਣ ਤੇ ਚਾਹੇ ਆ ਜਾਣ ਤੇ ਚਾਹੇ ਨਾ ਆਉਣ ਚਾਹੇ ਤੋਰਾ ਫੇਰਾ ਕਰ ਲੈਣ ਚਾਹੇ ਜੋ ਮਰਜੀ ਕਰ ਲੈਣ ਹੁਣ ਕੰਮ ਨਿਬੜ ਗਿਆ ਹੁਣ ਆਮ ਆਦਮੀ ਕਾ ਪਾਰਟੀ ਦਾ ਮੁਕੰਮਲ ਕੰਮ ਜਿਹੜਾ ਹੈ ਪੰਜਾਬ ਚੋਂ ਨਿਬੜ ਗਿਆ ਹੁਣ ਤਾਂ ਜਨਤਾ ਜੇ ਸਵੇਰੇ ਚੋਣ ਆ ਜਾਣ ਤਾਂ ਸਵੇਰੇ ਦੱਸਦੇ ਵੀ ਹਾਲਾਤ ਕੀ ਸੋ ਮੁਕੰਮਲ ਤੌਰ ਤੇ ਕੰਮ ਨਿਬੜਿਆ